6 ਫਰਵਰੀ 1965 ਦਾ ਉਹ ਦਿਨ ਜਦੋਂ ਦਿੱਲੀ ਤੋਂ 18 ਮੀਲ ਦੂਰ ਡਰੇਨ ਨੰਬਰ 8 ਦੇ ਨੇੜੇ ਪੈਂਦੇ ਪਿੰਡ ਰਸੋਈ ਦੇ ਸਰਕਾਰੀ ਸਕੂਲ ਦੇ ਸਾਹਮਣੇ ਦਿੱਲੀ ਤੋਂ ਆ ਰਹੀ ਫੀਏਟ ਕਾਰ ਨੂੰ ਰੋਕ ਚਾਰ ਵਿਅਕਤੀਆਂ ਨੇ ਅੰਨ੍ਹੇਵਾਹ ਗੋਲੀਆਂ ਵਰ੍ਹਾ ਦਿੱਤੀਆਂ, ਜਿਸ ਵਿੱਚ ਸਰਦਾਰ ਕੈਰੋਂ ਸਮੇਤ ਚਾਰੇ ਵਿਅਕਤੀ ਮਾਰੇ ਗਏ। ਸੜਕ ਦੀ ਮੁਰੰਮਤ ਦਾ ਕੰਮ ਕਰਦੇ ਮਜ਼ਦੂਰਾਂ ਦਾ ਹੌਸਲਾ ਨਾ ਪਿਆ ਕਿ ਕਾਤਲਾਂ ਨੂੰ ਫੜ ਲੈਂਦੇ। ਕਾਤਲ ਬੜੇ ਆਰਾਮ ਨਾਲ ਡਰੇਨ ਨੰਬਰ 8 ਨੂੰ ਪਾਰ ਕਰ ਗਏ। ਇਹ ਘਟਨਾ ਦੀ ਜਾਣਕਾਰੀ ਪਿੰਡ ਦੇ ਚੌਕੀਦਾਰ ਨੇ ਸਰਪੰਚ ਹਰੀਕਿਸ਼ਨ ਨੂੰ ਦਿੱਤੀ। ਜਦੋਂ ਹਰੀਕਿਸ਼ਨ ਆਇਆ ਤਾਂ ਉਸਨੇ ਦੇਖਿਆ ਕਿ ਇਹ ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ Partap Singh Kairon ਨੇ। ਸਰਦਾਰ Partap Singh Kairon ਦੀ ਲਾਸ਼ ਪਿਛਲੀ ਸੀਟ ਤੇ ਖੂਨ ਨਾਲ ਲੱਥ-ਪੱਥ ਹੋਈ ਪਈ ਸੀ। ਕੈਰੋਂ ਦਾ ਗੰਭੀਰ ਚਿਹਰਾ ਹਮੇਸ਼ਾ ਲਈ ਗੰਭੀਰ ਹੋ ਚੁੱਕਿਆ ਸੀ। ਬਾਕੀ Partap Singh Kairon ਦੇ ਤਿੰਨ ਸਾਥੀ ਵੀ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਸਰਪੰਚ ਹਰੀਕਿਸ਼ਨ ਨੇ ਇਹ ਸਭ ਦੇਖ ਕੇ ਤੁਰੰਤ ਰਾਈ ਥਾਣੇ ਪਹੁੰਚਿਆ ਤੇ ਰਪਟ ਦਰਜ ਕਰਵਾਈ। ਵਾਤਾਵਰਨ ਵਿੱਚ ਅਜੀਬ ਕਿਸਮ ਦੀ ਚੁੱਪ ਸੀ। ਲੋਕ ਇਕੱਠੇ ਹੋ ਰਹੇ ਸਨ। Partap Singh Kairon ਦੀ ਗੱਡੀ ਦੂਰੋਂ ਹੀ ਪਹਿਚਾਣ ਵਿੱਚ ਆ ਜਾਂਦੀ ਸੀ, ਕਿਉਂਕਿ Partap Singh Kairon ਆਪਣਾ ਬਿਸਤਰਾ ਗੱਡੀ ਦੇ ਉੱਪਰ ਹੀ ਬੰਨ੍ਹ ਕੇ ਰੱਖਦੇ ਸਨ। ਉਸ ਦਿਨ ਵੀ ਬਿਸਤਰਾ ਗੱਡੀ ਦੇ ਉੱਪਰ ਹੀ ਬੰਨ੍ਹਿਆ ਹੋਇਆ ਸੀ।